ਰਾਕੇਸ਼ ਰਾਣਾਪਿੰਦਰ اور ਉਹ ਹੋਂਦ ਬਹੁਤ ਤਕੜੇ ਤਰੀਕੇ ਨਾਲ ਮੋਦੀ ਜੀ ਨੇ ਬਣਾਈ ਹੋਈ ਹੈ। ਔਰ ਬਾਕੀ ਜੋ ਸਾਡੇ ਬੱਚਿਆਂ ਦਾ ਭਵਿੱਖ ਮਜ਼ਬੂਤ ਸਰਕਾਰ ਹੋਏ ਜਿਹੜੀਆਂ ਨੀਤੀਆਂ ਦੇ ਨਾਲ ਸਾਡੀ ਜਿਹੜੀ ਅੱਜੋ ਜੀ ਗੌਰ ਮੰਤਰ ਦਾ ਕੋਈ ਹੈ ਕਿਚਾ ਗਾਹੀ ਸਾਹਮਣੇ ਰ ਹੈ ਸਰਦਾਰ ਕਰਨ ਸਾਹਿਬ ਕੋਈ ਔਰੇ ਹੈ ਵੀ ਕਿਰਦਾਰ ਨਾਲ ਖੜਨ ਵਾਲਾ ਪਰਿਵਾਰ ਜੀ ਹਾਂਜੀ ਤੇ ਕਿਸ ਤਰ੍ਹਾਂ ਮਾਨ ਸਾਹਿਬ ਲੋਕ ਸਭਾ ਦੀਆਂ ਸਰਗਰਮੀਆਂ ਕਿਸ ਤਰ੍ਹਾਂ ਚੱਲ ਰਹੀਆਂ ਚੋਣਾਂ ਦੇ ਤੁਹਾਡੀ ਦਿਨ ਪਰ ਦਿਨ ਵਧਾਈ ਹੋਈ ਜਾ ਰੀਆਂ ਨੇ ਜੀ ਹਾਂਜੀ ਤੇ ਹੋਰ ਕੀ ਕਹਿਣਾ ਚਾਹੋਗੇ ਇਸ ਸ਼ੋ ਮੌਕੇ ਤੇ ਜੀ ਤੁਸੀਂ ਅੱਜ ਆਏ ਹੋ ਬਸ ਇੱਕ ਤਾਂਨਵਾਦ ਹੋਰ ਸਾਰਿਆਂ ਨੂੰ ਅਪੀਲ ਇਹ ਵੋਟ ਔਰ ਸਪੋਰਟ ਕਰਨ ਜੀ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਆਪਣੇ ਦੇਸ਼ ਦਾ ਭਵਿੱਖ ਬਣਾਉਣ ਇੱਕ ਮਾਰਾ ਨੇ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਲੋਕਾਂ ਨੂੰ ਲੱਖ ਰੁਪਏ ਜਿਹੜਾ ਸਾਲ ਦਾ ਦੇਂਦਾ ਐਲਾਨ ਕਰ ਰਹੀ ਹੈ ਤੁਹਾਨੂੰ ਲੱਗੇ ਤੇ ਤੁਸੀਂ ਲੰਬਾ ਸਮਾਂ ਕਾਂਗਰਸ ਕੰਮ ਕਰਦਾ ਐ ਵੀ ਫੋਕੇ ਦਾ ਵੀ ਕਰਦੀ ਐ ਕਾਂਗਰਸ ਜੀ

ਤੋ ਮਹਾਰਾਣੀ ਪੰਨੀਤ ਕੋਰਜੀ ਦਾ ਸੰਦੀਪ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਘਰੇ ਆ ਕੇ ਇੰਨਾ ਪਿਆਰ ਅਸ਼ੀਰਵਾਦ ਦਿੱਤਾ ਜਿਵੇਂ ਉਪਰੋਾਈ ਕਮਾਂਡ ਦਾ ਤੇ ਪੂਰੇ ਲੋਕਲ ਲੀਡਰਸ਼ਿਪ ਦਾ ਹੁਕਮ ਸੀ ਵੀ ਭਾਜਪਾ ਦੇ ਨਾਲ ਜੁੜ ਕੇ ਮਹਾਰਾਣੀ ਪੰਨੀਤ ਕੋਲਜੀ ਦੇ ਨਾਲ ਇਲੈਕਸ਼ਨ ਚ ਮੋਡੇ ਨਾਲ ਮੋਡਾ ਲੱਗ ਕੇ ਉਹਨਾਂ ਦੀ ਪੂਰੀ ਸਪੋਰਟ ਦਿਲੋਂ ਤੁਹਾਨੂੰ ਮਨੋ ਅਨੁਸਾਰ ਇੱਕ ਤਰੀਕੇ ਨਾਲ ਉਹਨਾਂ ਨੂੰ ਅਸੀਂ ਜਿਤਾ ਕੇ ਭੇਜਾਂਗੇ ਜਿਹੜੀ ਪਰਿਵਾਰ ਦੀ ਗੱਲਾਂ ਨੇ ਪਰਿਵਾਰ ਪੂਰਾ ਦਿਲੋਂ ਅੱਜ ਅਸੀਂ ਬੀਜੇਪੀ ਮਾਰਾਨੀ ਪਰਨੀਤ ਕੌਜੀ ਦੇ ਨਾਲ ਸ਼ਾਮਲ ਹੋ ਗਏ ਆ ਸੰਜੀਵ ਸ਼ਰਮਾ ਜੀ ਦੇ ਦਿਨ ਵਿੱਚ ਨਾਲ ਅਸੀਂ ਲੈ ਕੇ ਅੱਗੇ ਬੀਜੇਪੀ ਨੂੰ ਵਧਾਵਾਂਗੇ ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਆਨ ਵਾਲੇ ਟਾਈਮ 'ਚ ਮਾਰਾਨ ਸਾਹਿਬ ਉੱਪਰ ਜਿੱਥੇ ਮੰਤਰੀ ਦੇ ਵਿੱਚ ਆਨ ਤੇ ਉਰੇ ਪਟਿਆਲੇ ਲਈ ਹੋਰ ਪੰਜਾਬ ਲਈ ਖੁੱਲਕੇ ਕੰਮ ਕਰ ਸਕਣ ਜਿਵੇਂ ਇਹਨਾਂ ਨੇ ਪਹਿਲਾਂ ਵੀ ਬਹੁਤ ਚਾਹੇ ਪਾਰਟੀ ਜਾਂ ਸਰਕਾਰ ਕੋਈ ਵੀ ਹੈ ਪਰ ਇਹਨਾਂ ਦੀ ਸੋਚ ਹਮੇਸ਼ਾ ਕੰਮ ਕਰਨ ਦੀ ਰਹੀ ਹੈ ਤੇ ਜਦੋਂ ਪਾਵਰ ਮਿਲੇਗੀ ਤਾਂ ਹੋਰ ਖੁੱਲਕੇ ਪਟਿਆਲੇ ਲਈ ਕੰਮ ਕਰ ਸਕਣਗੇ ਅਜੀਦਾ ਇਹੀ ਪਰਮਾਤਮਾ ਗਿਰਦਾਸ ਕਰਦੇ ਆਂ ਤੇ ਪਟਿਆਲਾ ਵਾਸੀਆਂ ਨੂੰ ਅਪੀਲ ਕਰਦੇ ਆਂ ਕਿ ਭਾਜਪੀ ਨੂੰ ਤੇ ਮਹਾਰਾਣੀ ਬਰਨਿਤ ਕੌਰ ਜੀ ਨੂੰ ਖੁੱਲੇ ਦਿਲਾਂ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਤੇ ਥੈਂਕ ਯੂ ਜੀ ਉਮਰਨਗਰ ਦੇ ਵਿੱਚ ਦੀਪਕ ਜੀ ਦੇ ਗਰੇ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਨਾਲ ਜੋ ਤੁਸੀਂ ਸਾਰੇ ਇੱਥੇ ਕਰਕੇ ਹੋਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਖੁਸ਼ੀ ਹੋਈ ਮੈਨੂੰ ਅੱਜ ਕੇ 4 ਸਾਡਾ ਪਟਿਆਲਵੀ ਪਰਵਾਰ ਨਾਲ ਜੋੜ ਕੇ ਬੀਜੇਪੀ ਪਾਰਟੀ ਦੇ ਵਿੱਚ ਰਲਿਆ ਮੈਂ ਇੰਨਾ ਕਹਿਣਾ ਚਾਹਦੀ ਹਾਂ ਸਾਰੇ ਪੁੱਛਦੇ ਨੇ ਕਿ 25 ਸਾਲ ਤੁਸੀਂ ਕਾਂਗਰਸ ਦੇ ਨਾਲ ਸੀ ਹਾਂ ਕਾਂਗਰਸ ਨਾਲ ਸੀ ਬਹੁਤ ਵਧੀਆ ਬੀਤੇ ਬਹੁਤ ਕੰਮ ਕੀਤਾ ਪਰ ਇਹ ਨੌਬਤ ਆ ਗਈ ਕਿ ਕਾਂਗਰਸੀ ਹਾਈ ਕਮਾਂਡ ਜੋ ਹੈ ਨਮੀ ਉਹ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਸਾਡੀ ਉਹਨਾਂ ਕੋਲ ਲੋੜ ਨਹੀਂ ਹੈ। ਔਰ ਮੋਦੀ ਜੀ ਨੇ ਸਿੱਧਾ ਉਸ ਦਿਨ ਜਦ ਸਤੀਵਾ ਦੇਨ ਜਾ ਰਹੇ ਸੀ ਇਸ ਵੇਰੇ ਮਹਾਰਾਜ ਸਾਹਿਬ ਉਹਨਾਂ ਨੂੰ ਫੋਨ ਕੀਤਾ ਕਿ ਅੱਜ ਤੋਂ ਤੁਸੀਂ ਸਾਡੇ ਹੋ ਔਰ ਕੋਈ ਕਮੀ ਨਾ ਮਹਿਸੂਸ ਕਰਨਾ ਬਹੁਤ ਵਧੀਆ ਤੁਸੀਂ ਪੰਜਾਬ ਲਈ ਕੰਮ ਕੀਤਾ ਹੈ ਦੇਸ਼ ਲਈ ਕੰਮ ਕੀਤਾ ਹੈ। ਔਰ ਅਸੀਂ ਬਹੁਤ ਅੱਛਾ ਸਮਝਾਂਗੇ ਕਿ ਤੁਸੀਂ ਸਾਡੇ ਨਾਲ ਹੋ ਚਲੋ ਉਹ ਟਾਈਮ ਬੀਤ ਗਿਆ ਸਾਲ ਕਿਦੇ ਬਾਅਦ ਮਹਾਰਾਜਾ ਸਾਹਿਬ ਔਰ ਮੇਰੇ ਦੋਨੋਂ ਬੱਚੇ ਬੀਜੇਪੀ 'ਚ ਚਲੇ ਗਏ ਮੈਂ ਵੀ ਕਿਹਾ ਸੀ ਕਿ ਮੈਂ ਨਾਲ ਚਲਦੀ ਹਾਂ ਪਰ ਬੀਜੇਪੀ ਹਾਈ ਕਮਾਂਡ ਨੇ ਕਿਹਾ ਕਿ ਨਹੀਂ ਅਸੀਂ ਡੇਟ ਦੇਵਾਂਗੇ ਤੁਸੀਂ ਉਦੋਂ ਆਣਾ ਤੋਂ ਠੀਕ ਹੈ 19 ਦਿਨ ਮੈਂ ਆਪਣਾ ਫਰਜ਼ ਨਿਭਾਉਂਦੀ ਰਹੀ ਖੁੱਲ ਕੇ ਆਪਣੇ ਬੀਜੇਪੀ ਪਾਰਟੀ ਦੇ ਨਾਲ ਕਿਉਂਕਿ ਮੈਨੂੰ ਕਾਂਗਰਸ ਪਾਰਟੀ ਨੇ ਸਸਪੈਂਡ ਕਰ ਦਿੱਤਾ ਔਰ ਕਿਸੇ ਆਪਣਾ ਹਿੱਸਾ ਨਹੀਂ ਸਮਝਿਆ ਬਾਰ-ਬਾਰ ਇਹੀ ਕਹਿੰਦੇ ਸੀ ਕਿ ਇਹ ਹੈ ਨਹੀਂ ਪਾਰਟੀ 'ਚ ਇਹ ਹੈ ਨਹੀਂ ਇਹ ਸਾਡੇ ਨਾਲ ਨਹੀਂ ਹੈ ਸੋ ਠੀਕ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੂੰ ਮਹਿਸੂਸ ਹੋਇਆ ਉਸ ਦੇ ਬਾਅਦ ਕਈ ਕੰਮਕਾਜ ਸੀ ਬੰਦੇ ਕੰਮਕਾਜ ਸੀ ਪੁጃਲੇ ਦੇ ਸਾਹਿਬ ਦੇ ਨਾਲ ਸੀ कोरोना ने बहुत बढ़िया तरीके दे नाल रिस्पॉन्स ਕਰਕੇ ਕੰਮ ਕੀਤੇ ਜਿਹੜੇ ਕੋਲ ਜਾਂਦੀ ਥੀ ਔਰ ਮੈਨੂੰ ਇਹਨਾਂ ਨਾਲ ਅੱਛਾ ਲੱਗਿਆ ਕਿ ਅੱਜ ਜਾਓ ਤੁਸੀਂ ਸਾਹਮਣੇ ਜਾਓ ਜੇ ਜੈਸ ਕੰਮ ਹੈ ਤਾਂ ਕੱਲ ਨੂੰ ਤੁਹਾਡਾ ਹੋ ਕੇ ਨਿਕਲ ਆਉਂਦਾ ਸੀ ਤਾਂ ਫਿਰ ਮੈਨੇ ਵੀ ਸੋਚਿਆ ਕਿ ਜੇ ਮੈਂ ਕੰਨ ਬੈਠਣਾ ਉਹ ਅਲੱਗ ਗੱਲ ਹੈ ਜੇ ਮੈਨੇ ਕੰਮ ਕਰਨਾ ਤਾਂ ਮੈਂ ਉਸ ਪਾਰਟੀ ਨਾਲ ਕੰਮ ਕਰਾਂ ਜਿਹਦੇ ਨਾਲ ਮੈਂ ਕੋਈ ਆਪਣੇ ਸੁੱਬੇ ਨੂੰ ਆਪਣੇ ਲੋਕ ਸਭਾ ਹਲਕੇ ਨੂੰ ਆਪਣੇ ਸ਼ਹਿਰ ਨੂੰ ਕੁਝ ਲਾਭ ਲਿਆ ਸਕਾਂ। ਔਰ ਬਹੁਤ ਖੁਸ਼ੀ ਹੋਈ ਮੈਨੂੰ ਭਾਜਪੀ ਦੇ ਵਿੱਚ ਆ ਕੇ ਔਰ ਮੈਂ ਇਹ ਨਾ ਕਹਿ ਸਕਦੀ ਐ ਕਿ 25 ਸਾਲ ਜਿਹੜੇ ਕੰਮ ਕੀਤੇ ਮੈਂ ਉਹਨਾਂ ਨਾਲੋਂ ਮੇਰੇ ਖਿਆਲ ਚ ਇਹ ਅਗਲੇ 5 ਸਾਲਾਂ ਚ ਮੈਂ ਜ਼ਿਆਦਾ ਵਧੀਆ ਕੰਮ ਕਰ ਸਕੂਗੀ। ਜਿਹੇ ਜੀ ਬੈਕਟਰੀ ਸੋ ਅੱਜ ਪਟਿਆਲਾ ਪਰਵਾੜ ਜਿਸ ਨੇ ਬਹੁਤ ਸਾਥ ਦਿੱਤਾ ਔਰ ਜਿਹੜਾ ਔਖਾ ਸਮੇਂ ਬੜੇ ਹੋਏ ਸਾਡੇ ਨਾਲ ਮੇਰ ਬਿੱਟੂ ਜੀ ਔਰ ਇਹਨਾਂ ਦੇ ਸਾਥੀ ਔਰ ਬਹੁਤ ਸਾਰੇ ਹੋਰ ਸਾਥੀ ਜਿਨ੍ਹਾਂ ਨੇ ਸਾਥ ਦਿੱਤਾ ਇੱਕ ਪਰਿਵਾਰਕ ਨਾਤੇ ਦੇ ਉੱਤੇ ਸਾਡੇ ਔਖੇ ਟਾਈਮ ਤੇ ਅੱਜ ਉਹ ਖੜੇ ਨੇ ਔਰ ਇਹ ਜਿਹੜਾ ਅਸੀਂ ਪਰਿਵਾਰ ਸ਼ੁਰੂ ਕੀਤਾ ਸੀ ਇਸ ਤੇ ਬਹੁਤ ਵੱਡਾ ਵਾਅਦਾ ਆ ਗਿਆ ਔਰ ਮੈਨੂੰ ਪੂਰਾ ਯਕੀਨ ਹੈ ਇਹ ਵਧੀਆ ਤਰੀਕੇ ਦੇ ਨਾਲ ਅਸੀਂ ਕੰਮ ਕਰਾਂਗੇ ਤੁਹਾਡੇ ਕੰਮ ਆਵਾਂਗੇ ਔਰ ਇਹ ਤੇ ਦੋ ਰਾਏ ਨਹੀਂ ਹੈ ਕਿ ਸੈਂਟਰ ਦੀ ਸਰਕਾਰ ਕੌਣ ਚਲਾਊਗਾ ਉੱਥੇ ਮੋਦੀ ਸਾਹਿਬ ਆਣਗੇ ਉਹਨਾਂ ਦੀਆਂ ਨੀਤੀਆਂ ਜੋ ਦੇਸ਼ ਪ੍ਰਤੀ ਹੈ ਜੋ ਸਾਡੇ ਸੁਰੱਖਿਅਤ ਸਾਨੂੰ ਰੱਖ ਸਕਦੇ ਨੇ ਸਰਹੱਦਾਂ ਤੇ ਜੋ